SAT SHREE AAKAL ji, welcome ਕਰਦੇ ਹਾਂ Kasidakari Designer Studio ਤੇ। ਤੇ ਮੈਨੂੰ ਪੂਰੀ ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਆਪਣੇ ਆਫਰਸ ਦਾ ਭੈਣਾਂ ਬਹੁਤ ਜ਼ਿਆਦਾ ਵਧੀਆ ਫਾਇਦਾ ਉਠਾ ਰਹੀਆਂ ਨੇਗੀਆਂ ਤੇ ਉਹਦੇ ਲਈ thank you so much ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਣਾ ਆਫਰ 15 ਜੁਲਾਈ ਤੋਂ ਸ਼ੁਰੂ ਹੋਇਆ ਹੋਇਆ ਤੇ 15 ਅਗਸਤ ਤੱਕ ਕੰਟੀਨਿਊ ਰੱਖਾਂਗੇ ਜੀ ਆਪਾਂ। ਤੇ ਇਹ ਆਪਾਂ ਰੱਖੜੀ ਤੇ ਤੀਜ ਦੇ ਫੈਸਟੀਵਲ ਨੂੰ ਮੀਨਜ਼ ਧਿਆਨ ਵਿੱਚ ਰੱਖਦੇ ਹੋਏ ਆਪਾਂ ਤੁਹਾਡੇ ਲਈ ਆਫਰ ਲੈ ਕੇ ਆਏ ਆ, ਕਿਉਂਕਿ ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਜੀ ਆਫਰ ਲੈ ਕੇ ਆਉਣ ਦੀ। ਤਾਂ ਹੁਣ ਆਫਰ ਦੇ ਵਿੱਚ ਦੀ ਕੀ ਗੱਲ ਹੁੰਦੀ ਹੈ ਜੀ, ਕਈ ਵਾਰ ਸਾਨੂੰ ਪਹਿਲਾਂ ਵੀ ਭੈਣਾਂ ਦੇ ਬਹੁਤ ਵਾਰ ਮੈਸੇਜ ਆਇਆ ਕਿ ਤੁਸੀਂ ਸਾਨੂੰ ਡਿਸਕਾਊਂਟ ਤੇ ਸੂਟ ਲਾ ਦਿਓ ਜਾਂ ਲਾ ਦਿਓ। ਦੇਖੋ ਜੀ, ਡਿਸਕਾਊਂਟ ਤੇ ਸੂਟ ਉਹੀ ਲਗਾ ਸਕਦਾ ਜਿਨ੍ਹਾਂ ਨੇ 70% ਮਾਰਜਨ ਆਪਣਾ ਰੱਖਦੇ ਹੋਣ, ਤਾਂ ਹੀ ਆਪਾਂ ਕਹਿ ਸਕਦੇ ਹਾਂ ਕੱਲ੍ਹ ਨੂੰ ਵੀ 50% ਡਿਸਕਾਊਂਟ ਤੇ ਹੈ ਜੀ ਸਾਡੇ ਸਾਰੇ ਸੂਟ, ਹਨਾ। ਤੁਸੀਂ ਇਹ ਚੀਜ਼ਾਂ ਨੂੰ ਸਮਝ ਸਕਦੇ ਹੋਗੇ। It means ਅਗਲਾ 70% 80% ਦਾ ਮਾਰਜਨ ਰੱਖ ਰਿਹਾ ਹੈਗਾ ਤਾਂ ਕਿ ਉਹ 20-30% ਉਹਦਾ ਆਪਣਾ ਪ੍ਰੋਫਿਟ ਹੋਵੇ ਤੇ 50% ਤੁਹਾਨੂੰ ਡਿਸਕਾਊਂਟ ਤੇ ਲਾ ਕੇ ਮੀਨਸ ਤੁਹਾਨੂੰ ਵੀ ਫਾਇਦਾ ਦੇ ਰਿਹਾ। ਚਲੋ ਉਹਨਾਂ ਦੀ ਆਪਣੀ ਚੋਇਸ ਹੁੰਦੀ ਹੈ ਜੀ, ਹਰ ਇੱਕ ਦੀ ਆਪਣੀ ਆਪਣੀ ਡੀਲਿੰਗ ਹੁੰਦੀ ਆ, ਹਨਾ। ਤੇ ਬਟ ਜਿਹੜਾ ਮੇਰੀ ਗੱਲ ਆ ਜੀ, ਮੈਂ ਇੰਨਾ ਮਾਰਜਨ ਨਹੀਂ ਰੱਖਦੇ ਅਸੀਂ, ਮਾਰਜਨ ਅਸੀਂ ਬਿਲਕੁਲ ਜੈਨੂਅਨ ਰੱਖਦੇ ਹਾਂ। ਇਸ ਕਰਕੇ ਮੈਂ 50% ਈਵਨ ਕਿ 30 20% ਵੀ ਮੈਂ ਨਹੀਂ ਰੱਖ ਸਕਦੀ ਹੈਗੀ, ਮੀਨਸ ਆਫਰ ਜਿਹੜਾ ਤੁਹਾਡੇ ਡਿਸਕਾਊਂਟ ਹੈ ਜਿਹੜਾ ਇੰਨਾ ਨਹੀਂ ਰੱਖ ਸਕਦੇ, ਕਿਉਂਕਿ ਅਸੀਂ ਮਾਰਜਨ ਹੀ ਪਹਿਲਾਂ ਬਹੁਤ ਘੱਟ ਲਾ ਕੇ ਚੱਲਦੇ ਆਂਗੇ। ਤੇ ਇਸੇ ਕਰਕੇ ਜਿਹੜਾ ਆਪਾਂ ਆਫਰ ਲਾਇਆ ਉਹ ਪੂਰਾ ਸੋਚ ਸਮਝ ਕੇ ਵਧੀਆ ਵਾਲਾ ਆਫਰ ਲਾਇਆ ਤੁਹਾਡੇ ਲਈ, ਤਾਂ ਕਿ ਤੁਹਾਡਾ ਵੀ ਬੈਨੀਫਿਟ ਹੋਵੇ ਤੇ ਸਾਡਾ ਵੀ ਕੋਈ ਨੁਕਸਾਨ ਨਾ ਹੋਵੇ ਜੀ। ਸਕਰੀਨ ਦੇ ਉੱਪਰ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ ਸਾਰੇ ਆਫਰ ਜੀ, ਕਿੰਨੇ ਬਿੱਲ ਦੇ ਉੱਤੇ ਤੁਹਾਡਾ ਕਿੰਨਾ ਡਿਸਕਾਊਂਟ ਹੋਏਗਾ, ਤੁਸੀਂ ਉਹਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ, ਦੇਖ ਸਕਦੇ ਹੋ ਜੀ। ਤੇ ਅੱਜ ਵਾਲੇ ਸੂਟਾਂ ਦੀ ਆਪਾਂ ਕਲੈਕਸ਼ਨ ਸ਼ੁਰੂ ਕਰਦੇ ਹਾਂ। ਇਹ ਵਾਲੇ ਸੂਟ ਆਪਣੇ ਬਾਹਰ ਜਾ ਰਹੇ ਨੇ ਜੀ ਫੋਰਨ ਦੇ ਵਿੱਚ, ਤੇ ਫੋਰਨ ਵਾਲੀਆਂ ਭੈਣਾਂ ਵੀ ਆਪਾਂ ਨੂੰ ਬਹੁਤ ਪਿਆਰ ਦੇ ਰਹੀਆਂ ਨੇ, ਮੀਨਸ ਬਹੁਤ ਵਧੀਆ ਲਾਈਕ ਕਰ ਰਹੀਆਂ ਨੇ ਆਪਣੇ ਸੂਟਾਂ ਨੂੰ। ਤੇ ਇਹ ਵਾਲਾ ਜਿਹੜਾ ਫਸਟ ਸੂਟ ਆ ਜੀ, ਇਹ ਆਪਾਂ ਟਾਈ ਡਾਈ ਦੇ ਵਿੱਚ ਕਰਵਾਇਆ। ਤੁਸੀਂ ਇਸੇ ਤਰ੍ਹਾਂ ਟਾਈ ਡਾਈ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋ। ਜਿਹੜਾ ਆਪਾਂ ਫੈਬਰਿਕ ਲਾਉਣੇ ਆ ਜੀ, ਆਪਾਂ 80 ਗ੍ਰਾਮ ਵਾਲੀ ਕਰੇਪ ਯੂਜ਼ ਕਰਦੇ ਆ। ਨੈਚੁਰਲ ਕਰੇਪ ਵੀ ਆਪਾਂ ਯੂਜ਼ ਕਰਦੇ ਆ, ਬਟ 80 ਗ੍ਰਾਮ ਵਾਲੀ ਕਰੇਪ ਅਸੀਂ ਜ਼ਿਆਦਾ ਯੂਜ਼ ਕਰਦੇ ਆ। ਤੇ ਕਿਉਂਕਿ ਇਹ ਹੁੰਦਾ ਜੀ, ਇਹ ਵਾਲੀ ਜਿਹੜੀ ਕਰੇਪ ਹੁੰਦੀ ਹੈ ਬਿਲਕੁਲ ਓਰੀਜਨਲ ਪਿਓਰ ਕਰੇਪ ਦੇ ਬਿਲਕੁਲ ਮੀਨਸ ਐ ਲਾ ਲਓ ਵੀ ਕਲੋਜ਼ ਹੁੰਦੀ ਆ, ਤੇ ਮੀਨਸ ਆਪਾਂ ਨੂੰ ਪਛਾਣ ਨਹੀਂ ਆਉਂਦੀ ਹੈਗੀ ਇਹਦੇ ਵਿੱਚ। ਤੇ 80 ਗ੍ਰਾਮ ਵਾਲੀ ਕਰੇਪ, ਬਾਕੀ ਇਹਦੇ ਵਿੱਚ ਸਾਰੇ ਕਲਰ ਆ ਜਿਹੜੇ ਉਹ ਡਾਈ ਹੋ ਜਾਂਦੇ ਨੇ ਜੀ, ਕੋਈ ਕਲਰ ਨਹੀਂ ਹੁੰਦਾ ਵੀ ਜਿਹੜਾ ਨਾ ਡਾਈ ਹੋਵੇ ਇਹਦੇ ਵਿੱਚ, ਕਿਉਂਕਿ ਨੈਚੁਰਲ ਕਰੇਪ ਦੇ ਵਿੱਚ ਵੀ ਸਾਰੇ ਕਲਰ ਨਹੀਂ ਡਾਈ ਹੁੰਦੇ। ਹੁਣ ਇਹ ਆਪਾਂ ਟਾਈ ਡਾਈ ਦੇ ਵਿੱਚ ਕੀਤਾਗਾ। ਇਹ ਕਲਰ ਜਿਹੜੀ ਚੋਇਸ ਸੀ ਇਹ ਉਹਨਾਂ ਦੁਆਰਾ ਆਪਣੇ ਦੁਆਰਾ ਭੇਜੀ ਗਈ ਸੀਗੀ। ਇਹ 10-12 ਸਾਲ ਦੀ ਬੇਟੀ ਹੈਗੀ ਮੀਨਸ ਭੈਣ ਦੀ, ਤੇ ਉਹਨਾਂ ਨੇ ਮੀਨਸ ਉਹਨਾਂ ਦੇ ਲਈ ਰੈਡੀ ਕਰਵਾਈ ਆ। ਆਪਾਂ ਦੇਖੋ ਜੀ ਨੈਕ ਪੈਟਰਨ ਰੱਖਿਆ, ਪਹਿਲਾਂ ਤੁਹਾਨੂੰ ਫੈਬਰਿਕ ਦੇ ਦਿੱਤਾ, 80 ਗ੍ਰਾਮ ਵਾਲੀ ਕਰੇਪ ਆ ਗਈ ਔਰ ਟਾਈ ਡਾਈ ਦੇ ਵਿੱਚ ਕਰਵਾਇਆ ਹੋਇਆ ਲਾਈਟ ਐਂਡ ਡਾਰਕ the combination. ਉਸ ਤੋਂ ਬਾਅਦ ਨੈਕ ਦੇ ਉੱਤੇ ਜੀ ਆਪਾਂ ਪਰਲ ਵਰਕ ਵਾਲੀ ਜਿਹੜੀ ਲੇਸ ਲਗਾਈ ਹੋਈ ਹੈ, ਹੈਂਗਿੰਗ ਨੇ ਪਰਲ ਜਿਹੜੇ ਤੁਹਾਨੂੰ ਦਿਖ ਰਹੇ ਹੋਣਗੇ। ਤੇ ਇਸ ਤੋਂ ਬਿਨਾਂ ਜਿਹੜੀ ਆਪਾਂ ਘੇਰੇ ਦੀ ਤੁਸੀਂ ਦੇਖ ਲਈ ਹੋਣੀ ਹੈ ਜੀ, ਫਿਨਿਸ਼ਿੰਗ ਆਪਾਂ ਪੂਰੀ ਵਧੀਆ ਦਿੱਤੀ ਹੈਗੀ ਤਾਂ ਕਿ ਬੱਚੇ ਨੂੰ ਲੇਸ ਆ ਜਿਹੜੀ ਉਹ ਇੱਦਾਂ ਖੜੀ ਖੜੀ ਨਾ ਲੱਗੇ। ਬਹੁਤ ਸੌਫਟ ਵਾਲੀਆਂ ਲੇਸਿਸ ਅਸੀਂ ਯੂਜ਼ ਕਰਕੇ ਆਪਾਂ ਡਿਜ਼ਾਈਨਿੰਗ ਕੀਤੀ ਹੈਗੀ। ਤੇ ਉਸ ਤੋਂ ਬਾਅਦ ਇਹ ਬਲਾਂ ਵਾਲੀ ਬਣਾਈ ਹੈ ਜੀ, ਤੁਸੀਂ ਕਲੀਆਂ ਵਾਲੀ ਬਣਾ ਸਕਦੇ ਹੋਗੇ, ਤੁਸੀਂ ਮੀਨਸ ਕਲੀਆਂ ਵਾਲੀ ਵੀ ਬਣਾ ਸਕਦੇ ਹੋ ਤੁਸੀਂ ਇੱਥੋਂ, ਤੇ ਤੁਸੀਂ ਆਪਣੀ ਇਸ ਤਰ੍ਹਾਂ ਬਲਾਂ ਵਾਲੀ ਵੀ ਬਣਾ ਸਕਦੇ ਹੋ, ਤੇ ਤੁਸੀਂ ਏ ਸ਼ੇਪ ਦੇ ਵਿੱਚ ਵੀ ਬਣਵਾ ਸਕਦੇ ਹੋ। ਜਿੱਦਾਂ ਹੀ ਤੁਸੀਂ ਸਾਨੂੰ ਫਰੋਕ ਕਹੋਗੇ, ਅਸੀਂ ਤੁਹਾਨੂੰ ਸੇਮ ਐਜ it ready ਕਰ ਦੇਵਾਂਗੇ ਜੀ। ਇਹ ਹੈ ਜੀ ਦੇਖੋ ਇਹਦੀ ਬਾਜੂ ਦਾ ਡਿਜ਼ਾਈਨ, ਇਹਦੇ ਵਿੱਚ ਵੀ ਆਪਾਂ ਹੈਂਗਿੰਗ ਲੇਸ ਲਗਾਈ ਆ ਤੇ ਪਲੱਸ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਆ। ਬਾਕੀ ਬੈਕ ਦੇ ਉੱਤੇ ਆਪਾਂ ਨੈਕ ਆਹ ਜਿੱਪ ਲਗਾਈ ਆ ਤਾਂ ਕਿ ਬੱਚੇ ਨੂੰ ਵੀਅਰ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਜਿਹੜਾ ਪਲਾਜ਼ੋ ਆ ਉਹ ਵੀ ਆਪਣਾ ਡਬਲ ਡਾਈ ਦੇ ਵਿੱਚ ਆ, ਦੇਖੋਗੇ ਤੁਸੀਂ ਇਸ ਤਰ੍ਹਾਂ ਡਬਲ ਡਾਈ ਦੇ ਵਿੱਚ ਹੀ ਆਪਣਾ ਪਲਾਜ਼ੋ ਆਉਂਦਾਗਾ। ਤੁਸੀਂ ਪਜਾਮੀ ਸੂਟ, ਸਲਵਾਰ ਸੂਟ ਜੋ ਮਰਜ਼ੀ ਬਣਾ ਸਕਦੇ ਹੋ। ਤੇ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਜੀ ਨੈੱਟ ਦਾ, ਤੇ ਆਪਾਂ ਇਹਦੇ ਵਿੱਚ ਉਹੀ ਵਾਲੇ ਕਲਰ ਪਵਾਏ ਨੇਗੇ, ਤੇ ਆਪਾਂ ਫੋਰ ਸਾਈਡ ਇਹਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈਗੀ, ਤੇ ਆਪਾਂ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਲੇਸ ਦਾ ਡਿਜ਼ਾਈਨ ਪਾਇਆ ਹੈਗਾ ਜੀ। ਦੇਖੋ ਬਹੁਤ ਸੌਫਟ ਵਾਲੀ ਲੇਸ ਲਗਾਈ ਹੈ ਤਾਂ ਕਿ ਬੱਚੇ ਨੂੰ ਕੰਫਰਟੇਬਲ ਰਵੇ। ਤੇ ਦੁਪੱਟਾ ਵੀ ਆਪਾਂ ਟਾਈ ਡਾਈ ਦੇ ਵਿੱਚ ਕੀਤਾ ਗਾ, ਉਹ ਜ਼ਿਆਦਾ। ਹਾਂਜੀ, ਇਹ ਆਪਣਾ ਨੈੱਟ ਦਾ ਦੁਪੱਟਾ ਲਗਾਇਆ ਜੀ ਆਪਾਂ, ਡਬਲ ਡਾਈ ਦੇ ਵਿੱਚ ਹੀ ਆ। ਇਹ ਮੇਬੀ ਤੁਹਾਨੂੰ ਮੀਨਸ ਜ਼ਿਆਦਾ ਨੈੱਟ ਦਾ ਹੋਣ ਕਰਕੇ ਤਾਂ ਸ਼ੋ ਨਹੀਂ ਹੋ ਰਹੇ ਕਲਰ ਆ ਜਿਹੜੇ। ਇੱਥੋਂ ਦੇਖੋ ਡਾਰਕ ਕਲਰ ਹੋਏਗਾ ਜੀ, ਇੱਥੋਂ ਲਾਈਟ ਕਲਰ ਹੋਏਗਾ, ਇਸ ਤਰ੍ਹਾਂ ਪਤਾ ਚੱਲ ਜਾਏਗਾ ਤੁਹਾਨੂੰ। ਤੇ ਬਾਕੀ ਆਪਾਂ ਬਹੁਤ ਸੌਫਟ ਵਾਲੀ ਲੇਸ ਲਗਾਈ ਹੈ ਤਾਂ ਕਿ ਬੱਚਾ ਜਿਹੜਾ ਉਹ ਕੰਫਰਟੇਬਲ ਰਵੇ, ਬਿਲਕੁਲ ਵੀ ਉਹਨੂੰ ਕੋਈ ਪ੍ਰੋਬਲਮ ਨਾ ਆਵੇ ਜੀ। ਠੀਕ ਹੈ ਜੀ। ਇਸ ਤਰ੍ਹਾਂ ਇਹ ਵਾਲਾ ਸੂਟ ਆ, ਤੁਸੀਂ ਇਸ ਤਰ੍ਹਾਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਕੰਬੀਨੇਸ਼ਨ ਦੇ ਵਿੱਚ ਸਾਡੇ ਕੋਲੋਂ ਡਾਈ ਕਰਵਾ ਕੇ ਸੂਟ ਬਣਵਾ ਸਕਦੇ ਹੋ। ਮੀਨਜ਼ ਇਹ ਤਾਂ ਸਟਿਚਿੰਗ ਦਿਖਾਉਣ ਦਾ ਮਤਲਬ ਇਹ ਹੁੰਦਾਗਾ ਕਿ ਤੁਸੀਂ ਸਾਨੂੰ ਪਤਾ ਚੱਲ ਸਕੇ ਕਿ ਆਪਾਂ ਕਿੱਦਾਂ ਦੇ ਸੂਟ ਆ ਜਿਹੜੇ ਉਹ ਰੈਡੀ ਕਰਦੇ ਆਂਗੇ ਜੀ। ਹਾਂਜੀ, ਨੈਕਸਟ ਸੂਟ ਹੈ ਜੀ ਆਪਣਾ, ਬਹੁਤ ਜ਼ਿਆਦਾ ਪਿਆਰਾ ਸੂਟ ਹੈ ਜੀ ਉਹ ਵਾਲਾ। ਦੇਖੋਗੇ ਤੁਸੀਂ, ਇਹ ਕਲਰ ਮੈਨੂੰ ਲੱਗਦਾ ਅੱਜ ਕੱਲ੍ਹ ਸਾਰੀਆਂ ਭੈਣਾਂ ਦਾ ਫੇਵਰਟ ਕਲਰ ਬਣਿਆ ਹੋਇਆਗਾ, ਡਾਰਕ ਪਰਪਲ ਕਲਰ ਪੂਰਾ। ਹਾਂਜੀ, ਇਹਦੇ ਉੱਤੇ ਆਪਾਂ ਆਰੀ ਪਲੱਸ ਹੈਂਡ ਵਰਕ ਕਰਵਾਇਆਗਾ ਤੇ ਆਰੀ ਪਲੱਸ ਹੈਂਡ ਦਾ ਵਰਕ ਕਰਵਾਇਆਗਾ ਇਹਦਾ। ਦੇਖੋਗੇ ਤੁਸੀਂ, ਪਹਿਲਾਂ ਨੈਕ ਦੇਖ ਲਓ ਜੀ ਤੁਸੀਂ। ਜਿਹੜਾ ਇਹਦਾ ਫੈਬਰਿਕ ਲਗਾਇਆ ਜੀ ਉਹ ਪਾਰਟੀ ਵੀਅਰ ਫੈਬਰਿਕ ਹੁੰਦੇ ਆ, ਸਿੰਥੈਟਿਕ ਕਾਫੀ ਤਰ੍ਹਾਂ ਦੇ ਆਉਂਦੇ ਆ, ਤੇ ਇਹ ਲਾਈਨਿੰਗ ਦੇ ਵਿੱਚ ਫੈਬਰਿਕ ਆ, ਸ਼ਾਇਦ ਤੁਹਾਨੂੰ ਵਿਜ਼ੀਬਲ ਹੋਵੇ, ਲਾਈਨਿੰਗ ਹੈ ਇਹਦੇ ਵਿੱਚ ਫੈਬਰਿਕ ਦੇ ਵਿੱਚ। ਤਾਂ ਹੁਣ ਤੁਸੀਂ ਨੈਕ ਦੇਖੋ ਜੀ ਕਿੰਨੀ ਜ਼ਿਆਦਾ, ਪਹਿਲਾਂ ਤਾਂ ਸਫਾਈ ਦੇਖੋ ਜੀ, ਵਰਕ ਦੀ ਸਫਾਈ ਦੀ ਮੈਂ ਹਮੇਸ਼ਾ ਗੱਲ ਕਰਦੀ ਹਾਂ ਕਿ ਦੇਖੋ ਹਰ ਤਰ੍ਹਾਂ ਦਾ ਵਰਕ ਆਉਂਦਾ, ਅੱਜ ਕੱਲ੍ਹ ਕੰਪਿਊਟਰਾਈਜ਼ਡ ਮਸ਼ੀਨਾਂ ਤੇ ਵੀ ਵਰਕ ਹੁੰਦਾਗਾ, ਹਨਾ। ਉਹਨਾਂ ਦਾ ਰੇਟ ਜਿਹੜਾ ਹੁੰਦਾਗਾ ਲਗਭਗ ਜਿਹੜੇ ਆਪਾਂ ਪਫ ਵਰਕ ਜਾਂ ਆਰੀ ਵਰਕ ਕਰਾਉਣੇ ਇਹਨਾਂ ਦੇ ਨਾਲ ਹਾਫ ਰੇਟ ਹੁੰਦਾ, ਮੀਨਸ ਇਸ ਤੋਂ ਵੀ ਅੱਧਾ ਹੁੰਦਾ ਰੇਟ, ਹਨਾ। ਤੇ ਆਪਾਂ ਉਹ ਕੰਮ ਨਹੀਂ ਕਰਦੇ ਜੀ, ਆਪਾਂ ਪ੍ਰੋਪਰ ਜੇ ਪਫ ਵਰਕ ਕਰਾਉਣੇ ਆ ਪਫ ਵਰਕ ਕਰਦੇ ਆ, ਅਦਰਵਾਈਜ਼ ਜਿਵੇਂ ਹੁਣ ਇਹ ਆਰੀ ਦਾ ਵਰਕ ਆ ਪੂਰਾ ਫਿਨਿਸ਼ਿੰਗ ਵਾਲਾ ਗਾ, ਤੇ ਇਸ ਤੋਂ ਉੱਪਰ ਇਹਦੇ ਵਿੱਚ ਆਪਾਂ ਪਰਲ ਤੇ ਸਿੱਪੀ ਲਗਾ ਕੇ ਇਸ ਦੀ ਆਪਾਂ ਫਿਨਿਸ਼ਿੰਗ ਦਿੱਤੀ ਆ ਹੈਂਡ ਵਰਕ ਦੀ। ਤਾਂ ਇਹ ਵਾਲੀ ਇਹ ਨੈਕ ਆ ਗਿਆ ਜੀ, ਬਹੁਤ ਸੋਹਣਾ ਹੈਵੀ, ਤੇ ਇਹ ਵਾਲੀ ਇਹਦੀ ਬਾਜੂ ਆ ਗਈ ਜੀ। ਬਾਜੂ ਦੇ ਉੱਤੇ ਵੀ ਪੂਰਾ ਇਸ ਤਰ੍ਹਾਂ ਆਪਾਂ ਨਾਲ ਨਾਲ ਛੋਟੇ ਛੋਟੇ ਡਾਟ ਬਣਾਏ ਨੇ ਆਰੀ ਵਰਕ ਦੇ ਨਾਲ ਤੇ ਨਾਲ ਸਿੱਪੀ ਲਗਾ ਕੇ, ਤੇ ਇਸ ਤੋਂ ਬਿਨਾਂ ਆਪਾਂ ਇਸ ਤਰ੍ਹਾਂ ਬਾਜੂ ਬਣਾਈਆਂ ਨੇ। ਬਹੁਤ ਸੋਹਣੀਆਂ ਨੀਟ ਐਂਡ ਕਲੀਨ ਨੇ ਜੀ। ਬਾਕੀ ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈਗੀ। ਇਸ ਤਰ੍ਹਾਂ ਇਹ ਦੋਨੋਂ ਬਾਜੂ ਆ ਗਈਆਂ, ਠੀਕ ਹੈ ਜੀ। ਤੇ ਇਹ ਵਾਲਾ ਸੂਟ, ਇਸ ਤੋਂ ਬਿਨਾਂ ਇਹ ਸਾਰੇ ਸੂਟ ਦੇ ਵਿੱਚ ਤੁਹਾਨੂੰ ਦਿਖਦਾ ਹੋਏਗਾ ਕਿ ਪੂਰੀ ਜ਼ਿਆਦਾ ਇਸ ਤਰ੍ਹਾਂ ਸਾਰੇ ਦੇ ਵਿੱਚ ਡਾਟ ਬਣਾਏ ਹੋਏ ਨੇਗੇ ਤਾਂ ਕਿ ਸੂਟ ਦੀ ਲੁੱਕ ਹੋਰ ਸੋਹਣੀ ਲੱਗੇ। ਤੇ ਇਸ ਤਰ੍ਹਾਂ ਆਪਾਂ ਘੇਰੇ ਤੇ ਬਣਾਈ ਹੈ ਜੀ। ਬਹੁਤ ਸੋਹਣੀ ਬਰੀਕ ਜਿਹਾ ਕੰਮ ਹੈਗਾ, ਬਹੁਤ ਜ਼ਿਆਦਾ ਵਧੀਆ। ਤੇ ਬਾਕੀ ਆਪਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਹਦੀ ਜਿਹੜੀ ਲੁੱਕ ਆ ਉਹ ਹੋਰ ਇਨਹੈਂਸ ਹੋ ਗਈ ਆ, ਠੀਕ ਹੈ ਜੀ। ਇਹ ਵਾਲਾ ਸੂਟ ਸੀਗਾ ਜੀ। ਤੇ ਇਹਦੇ ਨਾਲ ਬਾਟਮ ਆ ਜਿਹੜੀ ਆਪਾਂ ਉਹ ਵੀ ਦਿਖਾਉਣੇ ਆ ਤੁਹਾਨੂੰ। ਬਾਟਮ ਤੇ ਵੀ ਆਪਾਂ ਵਰਕ ਕਰਵਾਇਆ ਹੋਇਆ, ਸੇਮ ਹੀ ਕਲਰ ਦੀ ਬਾਟਮ ਆ ਜੀ, ਪਰ ਬਾਟਮ ਤੇ ਵੀ ਆਪਾਂ ਵਰਕ ਕਰਵਾਇਆ ਹੋਇਆ। ਦੇਖੋ ਉੱਪਰ ਤੱਕ ਜਿੱਥੇ ਤੱਕ ਸ਼ਰਟ ਦੀ ਲੈਂਥ ਜਾਂਦੀ ਆ ਉੱਥੋਂ ਤੱਕ ਸਾਰੇ ਆਪਾਂ ਉਵੇਂ ਡਾਟ ਬਣਵਾਏ ਹੋਏ ਨੇ, ਤੇ ਬਾਕੀ ਆਪਾਂ ਮੂਹਰੀਆਂ ਦੇ ਉੱਤੇ ਇਸ ਤਰ੍ਹਾਂ ਬੇਲਾਂ ਬਣਵਾਈਆਂ ਹੋਈਆਂ ਨੇ। ਇਹਨਾਂ ਦੇ ਉੱਤੇ ਵੀ ਸਾਰਾ ਹੈਂਡ ਦਾ ਟੱਚ ਦਿੱਤਾ ਹੋਇਆ ਜੀ, ਪਰਲ ਵਰਕ ਤੇ ਆਪਣਾ ਸਿੱਪੀ ਦਾ। ਤੁਸੀਂ ਇਹ ਵਾਲਾ ਡਿਜ਼ਾਈਨ ਕਿਸੇ ਵੀ ਕਲਰ ਦੇ ਵਿੱਚ ਕਿਸੇ ਵੀ ਫੈਬਰਿਕ ਦੇ ਉੱਤੇ ਬਣਾ ਸਕਦੇ ਹੋ, ਜਾਂ ਇਸੇ ਕਲਰ ਦੇ ਉੱਤੇ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਮਰਜ਼ੀ ਡਿਜ਼ਾਈਨ ਭੇਜ ਕੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਦੇਖੋ ਜੀ, ਇਹ ਆਉਂਦੀ ਹੈ ਦੁਪੱਟੇ ਦੀ ਲੁੱਕ। ਅਗਰ ਸੂਟ ਪੂਰਾ ਵਧੀਆ ਹੈਗਾ, ਪਾਰਟੀ ਵੀਅਰ ਆ, ਤਾਂ ਦੁਪੱਟਾ ਵੀ ਆਪਾਂ ਨੂੰ ਹੁੰਦਾ ਕਿ ਆਪਾਂ ਪੂਰਾ ਵਧੀਆ ਪਾਰਟੀ ਵੀਅਰ ਬਣਾਈਏ। ਇਹ ਪਿਓਰ ਔਰਗੈਂਜਾ ਦਾ ਦੁਪੱਟਾ ਜੀ, ਤੁਹਾਨੂੰ ਵੀ ਪਤਾ ਕਿਉਂਕਿ ਇਹ ਵਾਲਾ ਕਲਰ ਆ ਜਿਹੜਾ ਉਹ ਸੈਮੀ ਦੇ ਉੱਤੇ ਪ੍ਰੋਪਰ ਨਹੀਂ ਆਉਂਦਾ ਹੈਗਾ, ਤੇ ਇਸ ਕਰਕੇ ਆਪਾਂ ਪਿਓਰ ਔਰਗੈਂਜਾ ਜਾਂ ਪਿਓਰ ਚਨੌਣ ਦਾ ਹੀ ਦੁਪੱਟਾ ਇਹਦੇ ਵਿੱਚ ਯੂਜ਼ ਕਰ ਸਕਦੇ ਹਾਂਗੇ। ਤਾਂ ਇਹਦੇ ਵਿੱਚ ਦੇਖੋਗੇ ਤੁਸੀਂ, ਪਹਿਲਾਂ ਜੇ ਅਸੀਂ ਖਿਚੜੀ ਗੋਟਾ ਲੇਸ ਕਹਿ ਦਿੰਦੇ ਇਹਨੂੰ ਹਨਾ, ਤੇ ਕੋਈ ਕੁਛ ਨਾਮ ਦਿੰਦਾ, ਕੋਈ ਕੁਛ ਨਾਮ ਦਿੰਦਾ, ਤੇ ਇਸ ਤਰ੍ਹਾਂ ਦੀ ਆਪਾਂ ਲੇਸ ਲਗਾਈ ਹੈ। ਇਹਦੇ ਵਿੱਚ ਵੀ ਸਾਰੇ ਜੇ ਸਿੱਪੀ ਦਾ ਵਰਕ ਹੋਇਆ ਹੋਇਆ। ਉਸ ਤੋਂ ਬਾਅਦ ਆਪਾਂ ਗੋਟਾ ਪੱਤੀ ਦੀ ਫਿਨਿਸ਼ਿੰਗ ਦੇ ਕੇ ਇਹਦੀ ਲੁੱਕ ਨੂੰ ਹੋਰ ਵਧੀਆ ਬਣਾਇਆ ਗਾ। ਇਸ ਤਰ੍ਹਾਂ ਜੀ ਇਹ ਦੁਪੱਟਾ ਆ ਜਾਂਦਾ ਇਹਦੇ ਨਾਲ, ਬਹੁਤ ਜ਼ਿਆਦਾ ਪਿਆਰਾ ਤੇ ਸੋਹਣਾ। ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਡਿਜ਼ਾਈਨ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ ਜੀ। ਹਾਂਜੀ, ਜਿਹੜਾ ਨੈਕਸਟ ਸੂਟ ਹੈ ਜੀ, ਉਹ ਮੋਸਟ ਟ੍ਰੈਂਡਿੰਗ ਸੂਟ ਕਹਿ ਸਕਦੇ ਹਾਂ ਆਪਾਂ ਇਹਨੂੰ। ਤੁਹਾਨੂੰ ਵੀ ਪਤਾ ਕਿ ਇਸ ਟਾਈਮ ਮਾਰਕੀਟ ਦੇ ਵਿੱਚ ਲਾ ਲਓ ਕਿ ਹਰ ਬੁਟੀਕ ਤੇ ਇਹ ਵਾਲੇ ਸੂਟ ਰੈਡੀ ਹੋ ਰਹੇ ਨੇ ਜੀ। ਬਹੁਤ ਜ਼ਿਆਦਾ ਟ੍ਰੈਂਡ ਹੈ ਇਸ ਵਰਕ ਦਾ, ਸੇਮ ਕੰਬੀਨੇਸ਼ਨ ਦਾ, ਸੇਮ ਕਲਰ ਦਾ। ਬਹੁਤ ਜ਼ਿਆਦਾ ਰੀਲਾਂ ਆ ਰਹੀਆਂ ਨੇ, ਰੀਲਸ ਇਸ ਸੂਟ ਦੀਆਂ। ਤਾਂ ਹਰ ਤਰ੍ਹਾਂ ਦਾ ਜੀ। ਇਹ ਵਾਲਾ ਵੀ ਦੇਖੋ ਤੁਸੀਂ, ਇਹ ਵਾਲਾ ਵੀ ਕੰਪਿਊਟਰਾਈਜ਼ਡ ਵੀ ਹੋ ਰਿਹਾ, ਪਫ ਵਰਕ ਵੀ ਹੋ ਰਿਹਾ। ਆਪਾਂ ਕਰਵਾਇਆ ਪ੍ਰੋਪਰ ਪਫ ਵਰਕ ਜੀ। ਜਿਹੜਾ ਆਪਣਾ ਤੁਹਾਨੂੰ ਮੈਂ ਅੱਗੇ ਵੀ ਸਮਝਾਉਣੀ ਹੁੰਦੀ ਆ ਵੀ ਜਿਹੜਾ ਆਪਾਂ ਫਰੇਮ ਲਗਾ ਕੇ ਹੱਥਾਂ ਦੇ ਨਾਲ ਮਸ਼ੀਨ ਦੇ ਉੱਤੇ ਕੰਮ ਕਰਦੇ ਆ, ਉਹ ਵਾਲਾ ਅਸੀਂ ਕੰਮ ਕਰਵਾਇਆ ਹੋਇਆਗਾ। ਜਿਹੜਾ ਆਪਣਾ ਹੁੰਦਾਗਾ ਜੀ ਕੰਪਿਊਟਰਾਈਜ਼ਡ ਮਸ਼ੀਨ ਦੇ ਉੱਤੇ, ਉਹਦੇ ਤੇ ਇੰਨੀ ਸਫਾਈ ਨਹੀਂ ਆਉਂਦੀ। ਉਹਨਾਂ ਦੇ ਰੇਟ ਵੀ ਆਪਣੇ ਨਾਲੋਂ ਹਾਫ ਹੋਣਗੇ ਜੀ, ਇਹ ਅਸੀਂ ਕਹਿੰਦੇ ਆ, ਸ਼ਰੇਆਮ ਕਹਿੰਦੇ ਆ, ਕਿਉਂਕਿ ਜਦੋਂ ਦੇਖੋ ਜੀ, ਜਿਹੜੀ ਚੀਜ਼ ਦਾ ਜਿੰਨਾ ਗੁੜ ਪਾਵਾਂਗੇ ਉਨੇ ਮਿੱਠਾ, ਜਿਵੇਂ ਕਹਿੰਦੇ ਹੁੰਦੇ ਆ। ਦੇਖੋ, ਜਿਹੋ ਜਿਹੀ ਆਪਾਂ ਕੁਆਲਿਟੀ ਦੇਵਾਂਗੇ ਜੀ, ਉਸ ਹਿਸਾਬ ਨਾਲ ਹੀ ਪ੍ਰਾਈਸ ਸ਼ੋ ਹੁੰਦੇ ਆ। ਤਾਂ ਸੇਮ ਕਲਰ ਕੰਬੀਨੇਸ਼ਨ ਆਪਾਂ ਯੂਜ਼ ਕੀਤੇ ਹੋਏ ਆ। ਵਰਕ ਦੀ ਸਾਡੀ ਫੁੱਲ ਗਾਰੰਟੀ ਹੋਵੇਗੀ ਜੀ 101% ਕਿ ਤੁਹਾਨੂੰ ਵਧੀਆ ਵਰਕ ਮਿਲੇਗਾ। ਪੂਰਾ ਨੈਕ ਆ ਜੀ, ਇਹ ਤੁਹਾਡੀ ਲੈਂਥ ਦੇ ਹਿਸਾਬ ਨਾਲ ਅਸੀਂ ਘੱਟ ਜਾਂ ਵੱਧ ਕਰ ਸਕਦੇ ਹਾਂ ਜੀ। ਜਿਵੇਂ ਇਹ ਭੈਣ ਦੀ ਲੈਂਥ I think 40 ਸੀਗੀ, ਤਾਂ 40 ਦੇ ਹਿਸਾਬ ਨਾਲ ਫਿਰ ਸਾਨੂੰ ਇੱਥੋਂ ਤੱਕ ਕਰਨਾ ਸਹੀ ਲੱਗਿਆ। ਅਗਰ ਤੁਹਾਡੀ ਲੈਂਥ ਜ਼ਿਆਦਾ ਹੋਏਗੀ ਤਾਂ ਇਹ ਵਾਲੀ ਚੀਜ਼ ਆਪਾਂ ਥੱਲੇ ਤੱਕ ਹੋਰ ਵੀ ਲੈ ਕੇ ਜਾ ਸਕਦੇ ਹਾਂ। ਠੀਕ ਹੈ ਜੀ। ਇਹ ਵਾਲੀ ਇਹਦੇ ਨਾਲ ਬਾਜੂ ਆ ਜੀ, ਬਾਜੂ ਵੀ ਪੂਰੀਆਂ ਫੁੱਲੀ ਹੈਵੀ ਨੇਗੀਆਂ, ਦੇਖੋਗੇ ਤੁਸੀਂ ਪੂਰੀਆਂ ਮੜੀਆਂ ਹੋਈਆਂ ਨੇ ਜੀ। ਬਾਕੀ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾ ਕੇ ਇਹ ਸੂਟ ਦੀ ਗ੍ਰੇਸ ਹੋਰ ਵਧਾਤੀ ਹੈਗੀ। ਇਹ ਵਾਲਾ ਡਿਜ਼ਾਈਨ ਆਪਣੇ ਸ਼ੋਲਡਰ ਤੇ ਵੀ ਪੈਂਦਾ ਹੁੰਦਾ ਜੀ, ਜਿਹੜੇ ਤੁਸੀਂ ਰੀਲਾਂ ਦੇਖੋਗੇ ਜੀ ਸ਼ੋਲਡਰ ਤੇ ਪੈਂਦਾ, ਬਟ ਇਹਦੇ ਅਸੀਂ ਸ਼ੋਲਡਰ ਤੇ ਨਹੀਂ ਪਾਇਆ ਹੈਗਾ। ਤੁਸੀਂ ਕਹੋਗੇ ਤਾਂ ਅਸੀਂ ਸ਼ੋਲਡਰ ਤੇ ਵੀ ਪਾ ਦੇਵਾਂਗੇ, ਤੇ ਉਹਦੇ ਹਿਸਾਬ ਨਾਲ ਫਿਰ ਪ੍ਰਾਈਸ ਆ ਜਿਹੜੇ ਥੋੜੇ ਹੋਰ ਵੱਧ ਜਾਣਗੇ ਜੀ। ਠੀਕ ਹੈ ਜੀ। ਦੇਖੋ ਤੁਸੀਂ ਸੂਟ ਦਾ ਵਰਕ ਦੇਖੋ, ਸੂਟ ਦੀ ਲੁੱਕ ਦੇਖੋ ਪੂਰੇ ਦੀ, ਕਿੰਨੀ ਜ਼ਿਆਦਾ ਸੋਹਣੀ ਆਉਂਦੀ ਹੈ ਜੀ। ਬਾਕੀ ਇਹ ਨੀਚੇ ਤੋਂ ਤੁਹਾਨੂੰ ਵੀ ਪਤਾ ਪਲੇਨ ਹੀ ਰਹਿੰਦਾ, ਬਸ ਆਪਾਂ ਸਿਰਫ ਸੇਮ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਆਪਾਂ ਇਸ ਨੂੰ ਗ੍ਰੇਸਫੁਲ ਬਣਾਤਾ ਗਾ। ਇਹ ਪਸ਼ਮੀਨੇ ਦਾ ਸੂਟ ਬਣਾਇਆ ਜੀ, ਕਿਉਂਕਿ ਬਾਹਰ ਜਾ ਰਿਹਾ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ ਇਹ ਵਾਲਾ ਸੂਟ ਸਾਡੇ ਤੋਂ ਬਣਵਾ ਸਕਦੇ ਹੋ। ਸਮਰ ਵਾਲੇ ਫੈਬਰਿਕ 'ਚ ਬਣਵਾ ਲਓ, ਚਾਹੇ ਤੁਸੀਂ ਪਾਰਟੀ ਵੀਅਰ ਫੈਬਰਿਕ 'ਚ ਬਣਾ ਲਓ ਤੇ ਚਾਹੇ ਵਿੰਟਰ ਵਾਲੇ ਫੈਬਰਿਕ 'ਚ ਬਣਾ ਲਓ ਜੀ। ਇਹ ਇਹਦੇ ਨਾਲ ਬਾਟਮ ਆਏਗੀ ਜੀ। ਬਾਟਮ ਦੇ ਉੱਤੇ ਵੀ ਪ੍ਰੋਪਰ ਓਨਾ ਹੀ ਵਰਕ ਹੋਇਆ ਵਾ, ਤੁਸੀਂ ਦੇਖੋਗੇ ਜਿੰਨਾ ਵਰਕ ਤੁਸੀਂ ਬਾਜੂ ਤੇ ਦੇਖ ਰਹੇ ਹੋ, ਦੋਨੋਂ ਆਪਣੀ ਸਲਵਾਰ ਦੀ ਮੂਹਰੀ ਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ। ਸੂਟ ਦੀ ਲੁੱਕ ਦੇਖੋ ਕਿੰਨੀ ਜ਼ਿਆਦਾ ਸੋਹਣੀ ਆਉਂਦੀ ਆ। ਤੇ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਜੀ, ਉਹ ਕੀਤਾ ਆਪਾਂ ਟੈਬੀ ਲਾਈਨਿੰਗ ਦੇ ਵਿੱਚ ਦੁਪੱਟਾ ਰੈਡੀ ਕੀਤਾ। ਤੁਸੀਂ ਕਹੋਗੇ ਤਾਂ ਡਬਲ ਡਾਈ ਦੇ ਵਿੱਚ ਵੀ ਆਪਾਂ ਲੇਸ ਲਾ ਸਕਦੇ ਆਂਗੇ, ਪਰ ਜਿਹੜਾ ਅੱਜ ਕੱਲ੍ਹ ਲੇਸ ਦਾ ਟ੍ਰੈਂਡ ਆਇਆ ਵਾ, ਤੁਹਾਨੂੰ ਵੀ ਪਤਾ ਔਰਗੈਂਜ਼ਾ ਲੇਸ ਦਾ ਜ਼ਿਆਦਾ ਟ੍ਰੈਂਡ ਆਇਆ ਹੋਇਆਗਾ। ਇਹ ਲੈਸ ਵੀ ਕੋਸਟਲੀ ਆਉਂਦੀ ਆ। ਤੁਹਾਨੂੰ ਜਿਹੜੇ ਪ੍ਰਾਈਸ ਸ਼ੋ ਹੋਣਗੇ ਉਹ ਵਿਦਆਊਟ ਦੁਪੱਟਾ ਸ਼ੋ ਕਰਾਂਗੇ ਜੀ ਅਸੀਂ, ਕਿਉਂਕਿ ਦੁਪੱਟੇ ਦਾ ਫੈਬਰਿਕ ਤੇ ਡਿਪੈਂਡ ਹੁੰਦਾ ਤੁਸੀਂ ਕਿਹੜਾ ਲਗਾ ਰਹੇ ਹੋ, ਔਰ ਪਲੱਸ ਇਸ ਤੋਂ ਬਿਨਾਂ ਲੇਸ ਤੇ ਵੀ ਡਿਪੈਂਡ ਹੁੰਦਾ ਜੀ। ਇਹਦੇ ਨਾਲ ਆਪਾਂ ਇਸ ਤਰ੍ਹਾਂ ਚੌੜੀ ਵਾਲੀ ਲੇਸ ਲਗਾਈ ਆ ਪਿਓਰ ਔਰਗੈਂਜ਼ਾ ਦੀ। ਠੀਕ ਹੈ ਜੀ। ਇਹ ਸੂਟ ਦੀ ਲੁੱਕ ਆ ਪੂਰੀ, ਤੇ ਤੁਸੀਂ ਜਿਵੇਂ ਮਰਜ਼ੀ ਵੀ ਮੀਨਸ ਕਲਰ ਕੰਬੀਨੇਸ਼ਨ ਵੀ ਚੇਂਜ ਕਰ ਸਕਦੇ ਹੋ, ਕਢਾਈ ਦੇ ਵੀ ਕਰ ਸਕਦੇ ਹੋ ਤੇ ਸੂਟ ਦੇ ਵੀ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਵਾਲਾ ਸੂਟ ਹੈ ਜੀ। ਇਹ ਵਾਲਾ ਸੂਟ ਵੀ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਲੈ ਸਕਦੇ ਹੋ। ਅੱਜ ਵਾਲੇ ਜਿੰਨੇ ਵੀ ਸੂਟ ਦਿਖਾ ਰਹੇ ਆ, ਤੁਹਾਡੇ ਤੇ ਡਿਪੈਂਡ ਆ, ਤੁਸੀਂ ਕਿਸੇ ਵੀ ਕਲਰ ਦੇ ਵਿੱਚ ਸਾਡੇ ਕੋਲੋਂ ਬਾਏ ਕਰ ਸਕਦੇ ਹੋ।
ਇਹਦੇ ਤੁਸੀਂ ਕਲਰ ਵੀ ਸਾਡੇ ਤੋਂ ਮੰਗਵਾ ਸਕਦੇ ਹੋ ਵੀ ਕਿਹੜੇ ਕਿਹੜੇ ਕਲਰ ਹੋਰ ਅਵੇਲੇਬਲ ਹੈਗੇ ਨੇ ਜੀ। ਇਹ ਵੀ ਆਪਾਂ ਕੀਤਾਗਾ, ਫਰੋਕ ਸੂਟ ਬਣਾਇਆਗਾ। ਇੱਥੋਂ ਮਾੜਾ ਖਿੱਚ ਦੋ ਥੱਲੇ। ਤੇ ਇਹ ਵੀ ਆਪਾਂ ਫਰੋਕ ਸੂਟ ਬਣਾਇਆਗਾ ਜੀ, ਦੇਖੋਗੇ ਤੁਸੀਂ ਇਹ ਏ ਸ਼ੇਪ ਦੇ ਵਿੱਚ ਫਰੋਕ ਬਣਾਈ ਹੈਗੀ। ਇਸ ਤਰ੍ਹਾਂ ਦੇਖੋ ਏ ਸ਼ੇਪ ਦੇ ਵਿੱਚ, ਤੇ ਸਿੰਪਲ ਰੱਖਿਆ ਕਿਉਂਕਿ ਆਲਰੇਡੀ ਇਹਦੇ ਤੇ ਬਹੁਤ ਜ਼ਿਆਦਾ ਵਰਕ ਹੋਇਆ ਹੋਇਆ ਜੀ। ਸਿੱਪੀ ਦਾ ਵਰਕ ਹੋਇਆ ਹੋਇਆ ਇਹਦੇ ਤੇ ਸਾਰਾ, ਹਨਾ, ਜਰੀ ਦਾ ਵਰਕ ਹੋਇਆ ਹੋਇਆ ਸਾਰਾ ਸੂਟ ਦੇ ਉੱਤੇ। ਤੇ ਪੋਲਕਾ ਡਾਟ ਦੇ ਵਿੱਚ ਪਹਿਲਾਂ ਲਾ ਲਓ ਹਨਾ ਵੀ ਆ ਸਾਰੀ ਆਪਣੀ ਡਾਈ ਹੋਈ ਵੀ ਹੈ ਚੀਜ਼, ਡਬਲ ਡਾਈ ਹੋਈ ਵੀ ਆ। ਉਸ ਤੋਂ ਬਿਨਾਂ ਤੁਹਾਨੂੰ ਡਿਜ਼ਾਈਨਿੰਗ ਦਿਖ ਰਹੀ ਹੋਏਗੀ, ਇਹ ਪੋਲਕਾ ਡਾਟ ਬਣੇ ਹੋਏ ਨੇ ਜੀ। ਤੇ ਇਸੇ ਕਰਕੇ ਆਪਾਂ ਇਹਦੇ ਉੱਤੇ ਬਹੁਤਾ ਕੁਝ ਨਹੀਂ ਕੀਤਾ, ਸਿੰਪਲ ਆਪਾਂ ਸਮੋਸੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈਗੀ ਤੇ ਇੱਕ ਬਸ ਆਪਾਂ ਲਟਕਣ ਲਗਾਏ ਨੇ ਜੀ ਇਸ ਤਰ੍ਹਾਂ ਇਹਦੇ ਤੇ। ਠੀਕ ਹੈ ਜੀ। ਇਸ ਤੇ ਆਪਾਂ ਬਹੁਤ ਜ਼ਿਆਦਾ ਕੁਝ ਨਹੀਂ ਕੀਤਾ ਕਿਉਂਕਿ ਫਰੋਕ ਆਲਰੇਡੀ ਹੈਵੀ ਆ ਬਹੁਤ ਜ਼ਿਆਦਾ। ਤੇ ਇਹ ਇਹਦਾ ਆ ਜਾਂਦਾ ਜੀ ਪਲਾਜੋ, ਜਿਹੜਾ ਕਿ ਆਪਾਂ ਰਾਣੀ ਸ਼ੇਡ ਦੇ ਵਿੱਚ ਡਾਈ ਕਰਵਾਇਆ, ਇਹ ਵਾਲੇ ਸ਼ੇਡ ਨਾਲ ਮੈਚ ਕਰਕੇ ਡਾਈ ਕਰਵਾਇਆ ਜੀ। 80 ਗ੍ਰਾਮ ਵਾਲੀ ਕਰੇਪ ਯੂਜ਼ ਕੀਤੀ ਆਪਾਂ ਇਹਦੇ ਵਿੱਚ ਵੀ। ਤੇ ਜਿਹੜਾ ਇਹਦਾ ਦੁਪੱਟਾ ਉਹ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ ਆਪ ਨੂੰ ਵੀ। ਦੁਪੱਟਾ ਦੇਖੋਗੇ ਤੁਸੀਂ ਕਿੰਨਾ ਜ਼ਿਆਦਾ ਹੈਵੀ ਆ। ਦੁਪੱਟਾ ਦੇਖੋ ਜੀ, ਬਹੁਤ ਸੋਹਣੇ ਸਰਕਲ ਬਣੇ ਹੋਏ ਆ, ਸਾਰੀ ਇਹ ਐਮਬ੍ਰੋਇਡਰੀ ਹੋਈ ਵੀ ਆ। ਅਗਰ ਤੁਸੀਂ ਦੇਖੋਗੇ ਇਹ ਸਾਰਾ ਬਾਰਡਰ ਬਣਿਆ ਹੋਇਆ, ਪੂਰਾ 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈਗਾ ਜੀ। ਤੇ ਇਹ ਵਾਲਾ ਤੁਸੀਂ ਕਲੋਜ਼ ਅਪ ਲੈ ਕੇ ਦੇਖੋਗੇ, ਤੁਸੀਂ ਪ੍ਰੋਪਰ ਤੁਹਾਨੂੰ ਦਿਖ ਰਿਹਾ ਹੋਵੇਗਾ ਸਿੱਪੀ ਵਰਕ, ਜਰੀ ਦਾ ਵਰਕ ਸਾਰਾ ਹੋਇਆ ਹੋਇਆ ਹੈਗਾ ਜੀ। ਬਹੁਤ ਸੋਹਣਾ ਲੱਗਦਾ। ਤੇ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਜੀ। ਤੇ ਉਸ ਤੋਂ ਬਾਅਦ ਆਪਾਂ ਫਿਨਿਸ਼ਿੰਗ ਆਪਾਂ ਫੈਬਰਿਕ ਲਗਾ ਕੇ ਤੇ ਇਹਦੀ ਆਪਾਂ ਗ੍ਰੇਸ ਹੋਰ ਵੀ ਵਧੀਆ ਬਣਾਤੀ। ਦੇਖੋ ਜੀ, ਸਮੋਸੀ ਲੈਸ ਲਾਈ ਹੈ ਤੇ ਆਪਾਂ ਫੈਬਰਿਕ ਨਾਲ ਦਾ ਮੈਚ ਕਰਕੇ ਲਾਤਾ ਬਾਟਮ ਦਾ ਨੀਚੇ ਵਾਲੀ ਸਾਈਡ, ਤਾਂ ਸੂਟ ਦੀ ਲੁੱਕ ਆ ਜਿਹੜੀ ਬਹੁਤ ਸੋਹਣੀ ਬਣ ਗਈ। ਦੇਖੋ ਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਗਾ। ਮੀਨਸ ਤੁਸੀਂ ਇਹਨੂੰ ਬ੍ਰਾਈਡਲ, ਨਿਊ ਬ੍ਰਾਈਡਲ ਵੀ ਆਪਣਾ ਸੂਟ ਬਾਏ ਕਰ ਸਕਦੇ ਆ, ਤੇ ਅਗਰ ਤੁਹਾਡੇ ਘਰੇ ਕੋਈ ਖਾਸ ਫੰਕਸ਼ਨ ਨੇ ਤਾਂ ਤੁਸੀਂ ਵੀ ਇਹ ਸੂਟ ਬਣਵਾ ਸਕਦੇ ਹੋ ਸਾਡੇ ਕੋਲ। ਇਹਦੇ ਵਿੱਚ ਇੱਕ ਦੋ ਹੋਰ ਕਲਰ ਵੀ ਆਪਣੇ ਕੋਲ ਅਵੇਲੇਬਲ ਨੇ ਤੇ ਤੁਸੀਂ ਸਾਨੂੰ ਫੋਟੋ ਭੇਜ ਕੇ ਮੰਗਵਾ ਸਕਦੇ ਹੋ ਜੀ। ਤੇ ਇਹ ਵਾਲੇ ਸੀਗੇ ਅੱਜ ਦੀ ਕਲੈਕਸ਼ਨ ਦੇ ਸੂਟ ਜੀ। ਅਗਰ ਤੁਹਾਨੂੰ ਕੋਈ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਹੋਰ ਆਪਣੀਆਂ ਭੈਣਾਂ ਨੂੰ ਜਾਂ ਫਰੈਂਡਸ ਨੂੰ ਸ਼ੇਅਰ ਕਰਿਓ ਜੀ ਇਹ ਵਾਲੀ ਵੀਡੀਓ। ਤੇ ਬਾਕੀ ਤੁਸੀਂ ਸਾਡੀਆਂ ਪ੍ਰੀਵੀਅਸ ਵੀਡੀਓ ਵੀ ਦੇਖ ਸਕਦੇ ਹੋ, ਤੁਸੀਂ ਉਹਨਾਂ ਵਿੱਚੋਂ ਵੀ ਸੂਟ ਜਿਹੜੇ ਮਰਜ਼ੀ ਕਹੋ ਅਸੀਂ ਭੇਜ ਦੇਵਾਂਗੇ ਜੀ, ਤੁਸੀਂ ਮੰਗਵਾ ਸਕਦੇ ਹੋ। ਵਿਦ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ। Kasidakari Designer Studio ਦੇ ਨਾਮ ਦੇ ਆਪਣਾ ਪੇਜ ਬਣਿਆ ਹੋਇਆ Instagram ਤੇ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਜ਼ਰੂਰ ਕਰੋ ਜੀ। ਤੇ ਮੈਨੂੰ ਪੂਰੀ ਉਮੀਦ ਹੈ ਅੱਜ ਦੇ ਸੂਟ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਣਗੇ ਤੇ ਬਹੁਤ ਵਧੀਆ ਲੱਗੇ ਹੋਣਗੇ। Thank you so much ਜੀ, ਸਤਿ ਸ਼੍ਰੀ ਅਕਾਲ।